ਖਬਰ ਆਪਾਂ ਅਣਖੀ ਸਾਹਿਬ ਜੇ ਕਰ ਲਈਏ, ਬਹੁਤ ਅਹਿਮ ਹੈ। ਉਧਰ ਕਹਿੰਦੇ ਕਿ ਪੇਅ ਸਕੇਲ ਬਹਾਲੀ ਸਾਂਝਾ ਫਰੰਟ ਨੇ ਸਿੱਧੇ ਤੌਰ ਤੇ ਚੇਤਾਵਨੀ ਜਿਹੜੀ ਪੰਜਾਬ ਸਰਕਾਰ ਨੂੰ ਦਿੱਤੀ ਹੈ। ਉਹ ਕਹਿੰਦੇ ਕਿ ਸਾਡੀਆਂ ਜੇ ਮੰਗਾਂ ਨਾ ਮੰਨੀਆਂ ਗਈਆਂ ਤਾਂ ਜਿਮਨੀ ਚੋਣਾਂ ਦੇ ਅੰਦਰ ਅਸੀਂ ਸਰਕਾਰ ਦਾ ਹੋਰ ਵੀ ਜਲੂਸ ਕੱਢਾਂਗੇ ਔਰ ਜਿਮਨੀ ਚੋਣਾਂ ਦੇ ਅੰਦਰ ਅਸੀਂ ਸਿੱਧੇ ਤੌਰ ਤੇ ਵਿਰੋਧ ਕਰਾਂਗੇ। ਚੇਤਾਵਨੀ ਦੇ ਦਿੱਤੀ ਹੈ, ਐਲਾਨ ਜਿਹੜਾ ਉਹਨਾਂ ਦੇ ਵੱਲੋਂ ਕਰ ਦਿੱਤਾ ਗਿਆ।
ਸੁਖਵਿੰਦਰ ਜੀ, ਚੇਤਾਵਨੀ ਜਿਹੜੀ ਪੰਜਾਬ ਪੇਅ ਸਕੇਲ ਫਰੰਟ ਵੱਲੋਂ ਜਿਹੜੀ ਚੇਤਾਵਨੀ ਦਿੱਤੀ ਗਈ ਜਿਮਨੀ ਚੋਣਾਂ ਦੇ ਸੰਦਰਭ 'ਚ ਕਿ ਅਸੀਂ ਜਿਮਨੀ ਚੋਣਾਂ 'ਚ ਸਰਕਾਰ ਦਾ ਜਿਹੜਾ ਵਿਰੋਧ ਕਰਾਂਗੇ ਜੇਕਰ ਉਹ ਪੇ ਸਕੇਲ ਲਾਗੂ ਨਾ ਕੀਤਾ, ਕਿਉਂਕਿ ਉਹ ਕਹਿੰਦੇ ਨੇ ਕਿ ਅਮਨ ਅਰੋੜਾ ਤੇ ਹਰਪਾਲ ਸਿੰਘ ਚੀਮਾ ਨਾਲ ਆਮ ਆਦਮੀ ਪਾਰਟੀ ਨੇ ਇਹ ਵਾਅਦਾ ਕੀਤਾ ਸੀ, ਜੇਕਰ ਸਾਡੀ ਸਰਕਾਰ ਆਉਂਦੀ ਹੈ ਤਾਂ ਫਿਰ ਆਉਂਦੇ ਅਸੀਂ ਜਿਹੜਾ ਇਹ ਪੰਜਾਬ ਪੇ ਸਕੇਲ ਆ ਉਹ ਲਾਗੂ ਕਰਾਂਗੇ ਨਵੇਂ ਮੁਲਾਜ਼ਮਾਂ ਦੀ ਭਰਤੀ ਦੇ ਉੱਤੇ। ਤੇ ਕਹਿੰਦੇ ਢਾਈ ਸਾਲ ਬੀਤ ਚੁੱਕੇ ਤੇ ਅਜੇ ਤੱਕ ਸਰਕਾਰ ਨੇ ਇਹਦੇ ਸੰਬੰਧੀ ਕੱਖ ਵੀ ਨਹੀਂ ਕੀਤਾ, ਤੇ ਫਿਰ ਮਜਬੂਰਨ ਸਾਨੂੰ ਜਿਮਨੀ ਚੋਣਾਂ 'ਚ ਸਰਕਾਰ ਦੇ ਖਿਲਾਫ ਜਿਹੜਾ ਉਹ ਸੜਕਾਂ ਤੇ ਉਤਰਨਾ ਪਏਗਾ। ਦੂਜੇ ਬੰਨੇ ਆਮ ਆਦਮੀ ਪਾਰਟੀ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਹਰ ਵਰਗ ਦੇ ਨਾਲ ਇੰਨੀਆਂ ਕੁ ਵਾਅਦੇ ਕੀਤੇ ਸਨ ਕਿ ਇਸ ਤਰ੍ਹਾਂ ਲੱਗਦਾ ਸੀ ਕਿ ਹਾਂ ਵੀ ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਆ ਜਾਣੀ ਆ, ਵੱਡੇ ਪੱਧਰ ਤੇ ਬਦਲਾਅ ਆ ਜਾਣਾ, ਪੰਜਾਬ ਦੇ ਵਿੱਚ ਸੋਨੇ ਦੀਆਂ ਸੜਕਾਂ ਬਣ ਜਾਣੀਆਂ, ਹਵਾਵਾਂ ਜਿਹੜੀਆਂ ਬੜੀਆਂ ਖੁਸ਼ਬੂਦਾਰ ਚੱਲਣੀਆਂ, ਹਰ ਬੰਦਾ ਸੁੱਖ ਦੀ ਨੀਂਦ ਸੌਊਗਾ, ਕਿਉਂਕਿ ਵਾਅਦੇ ਹੀ ਇਹਨੇ ਜਿਹੜੇ ਉਹ ਕਰ ਛੱਡੇ। ਸਾਰਾ ਕੁਝ ਖਮਿਆਜਾ ਸਿੱਧੂ ਸਾਹਿਬ ਇਹਨਾਂ ਨੂੰ ਇਹਨਾਂ ਲੋਕ ਸਭਾ ਦੀਆਂ ਚੋਣਾਂ 'ਚ ਜਿਹੜਾ ਭੁਗਤਣਾ ਪਿਆ ਤੇ ਹਾਲ ਵੇਖ ਲਓ ਕੀ ਹੋ ਗਿਆ। ਤੇ ਜੇਕਰ ਹੁਣ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਆਹ ਪੰਜਾਬ ਪੇ ਸਕੇਲ ਤੇ ਜਿਹੜੀ ਫਰੰਟ ਹੈਗਾ ਇਹਨਾਂ ਨੇ ਕਲੀਅਰ ਕੱਟ ਕਹਿ ਹੀ ਦਿੱਤਾ, ਪਰ ਤੁਸੀਂ ਕੀ ਸਮਝਦੇ ਕਿ ਇਹ ਜਿਹੜੇ ਅਸੀਂ ਮੁੱਦੇ ਗਿਣਾਏ ਆ ਕਿ ਇਹ ਲੋਕ ਭੁੱਲ ਜਾਣਗੇ ਜਿਮਨੀ ਚੋਣਾਂ 'ਚ ਇਹਨਾਂ ਦੇ ਨਾਲ ਤੁਰ ਪੈਣਗੇ? ਨਹੀਂ, ਇਹਨਾਂ ਜਿਮਨੀ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੂੰ ਸਿੱਧੂ ਸਾਹਿਬ ਇਹਨਾਂ ਦਾ ਖਮਿਆਜਾ ਭੁਗਤਣਾ ਪੈ ਸਕਦਾ ਆ, ਕਿਉਂਕਿ ਵੱਡੀ ਗੱਲ ਇਹ ਹੈ ਕਿ ਅਜੇ ਤੱਕ ਨਾ ਤਾਂ ਮਹਿਲਾਵਾਂ ਨੂੰ ਹਜ਼ਾਰ ਰੁਪਇਆ ਦੇ ਦਿੱਤੀ ਗੱਲ ਹੋਈ ਹੈ, ਨਾ ਹੀ ਉਹ ਵਾਅਦੇ ਪੂਰੇ ਹੋਏ ਨੇ ਜਿਹੜੇ ਪੰਜਾਬ ਦੇ ਵਿੱਚ ਕਰਦੇ ਸੀ। ਤੇ ਜਿਸ ਤਰੀਕੇ ਨਾਲ ਪਹਿਲਾਂ ਹੀ ਆਪਣੀ ਖਬਰ ਦੀ ਚਰਚਾ ਕੀਤੀ ਆ ਡਾਕਟਰ ਅਜੇ ਗੁਪਤਾ ਦੇ।